ਆਖਾਂ ਮੈਂ ਥੱਕ ਗਿਆ। ਕਮਰ ਕੱਸੇ ਲਾ ਕੇ ਤਿਆਰ ਬਰ ਤਿਆਰ ਹੋ ਕੇ ਰੋਜ਼ ਆਉਂਦੇ ਸੀ। ਅਖੀਰਲੇ ਦਿਨ ਵੀ ਜਿੱਦਣ ਦੁਨੀਆ ਚੋਂ ਗਏ ਐ, ਦਸਤਾਰ ਸਜਾ ਕੇ, ਚੋਲਾ ਪਾ ਕੇ, ਨੀਲਾ ਕਮਰ ਕੱਸਾ, ਦਮਾਲਾ, ਤਿਆਰ ਬਰ ਤਿਆਰ ਹੋ ਕੇ ਆਏ। ਇਹ ਮੈਨੂੰ ਵੇਖ ਕੇ ਪੱਗਾਂ ਬੰਨ੍ਹਦੇ ਆ, ਹੌਸਲੇ 'ਚ ਰਹਿੰਦੇ ਆ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਮੇਰਾ ਬੁਰਾ ਹਾਲ ਹੈ। ਮੈਂ ਕਿਵੇਂ ਕਹਿ ਦਿਆਂ ਮੇਰੇ ਖੂਨ ਚੱਲਦਾ, ਮੇਰੇ ਤੋਂ ਬੋਲਿਆ ਨਹੀਂ ਹੁਣ ਜਾਂਦਾ। ਫੇਰ ਵੀ ਜ਼ੋਰ ਲਾ ਕੇ ਕੋਸ਼ਿਸ਼ ਕੀਤੀ ਤੇ ਜਾਂਦੇ ਜਾਂਦੇ ਫਤਿਹ ਬੁਲਾ ਕੇ, ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਕਿਵੇਂ ਕਹਿ ਦਈਏ ਥੱਕ ਗਏ। ਥੱਕਦੇ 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 ਵੀ ਉੱਠਣਾ ਪੈਂਦਾ ਹੈ, ਤੁਰਨਾ ਪੈਂਦਾ ਹੈ, ਜਾਣਾ ਪੈਂਦਾ ਹੈ, ਡਿਊਟੀਆਂ ਕਰਨੀਆਂ ਪੈਂਦੀਆਂ, ਫਰਜ਼ ਨਿਭਾਉਣੇ ਪੈਂਦੇ ਐ। ਇੱਕ ਸੌ ਤਿੰਨ ਡਿਗਰੀ ਬੁਖਾਰ ਵੀ ਚੜਿਆ ਹੋਵੇ ਨਾ, ਤੁਸੀਂ ਐਡੇ ਵੱਡੇ ਇਕੱਠ 'ਚ ਕਮਰੇ 'ਚ ਨਹੀਂ ਬਹਿ ਸਕਦੇ, ਤੁਹਾਨੂੰ ਸਟੇਜ ਤੇ ਆਉਣਾ ਪੈਣਾ। ਤੁਸੀਂ ਕਿਵੇਂ ਕਹਿ ਦਿਓਗੇ ਮੈਂ ਥੱਕ ਗਿਆ? ਕਦੇ ਨਹੀਂ ਹੋ ਸਕਦਾ, ਕਹਿਣਾ ਹੀ ਪੈਣਾ ਕਾਇਮ ਹੋ ਕੇ। ਤਾਂ ਕਰਕੇ ਭਾਈ ਕਾਇਮ ਹੋ ਕੇ, ਤੇ ਆਹੀ ਮਿੰਟ ਹੁੰਦੇ ਐ, ਅੱਧਾ ਘੰਟਾ, ਵੀਹ ਮਿੰਟ, ਅੱਧਾ ਘੰਟਾ, ਦਸ ਮਿੰਟ ਇੱਧਰ ਕੀ, ਦਸ ਇੱਧਰ ਕੀ, ਸਭ ਮੁੱਕ ਜਾਣਾ ਹੈ। ਇਹ ਸਾਡੀ ਸਾਰਿਆਂ ਦੀ ਸੇਵਾ ਹੈ। ਕੋਈ ਟਰੱਕ ਚਲਾ ਕੇ ਮਿਹਨਤ ਕਰਕੇ ਲੱਖ ਭੇਜਿਆ, ਜਿਹਨੇ ਕਿਹਾ ਓਏ ਜਸ ਜਗਸੀਰ ਸਿਆਂ ਪਾ ਲਈ ਹਿੱਸਾ ਸਾਡਾ। ਕੋਈ ਸਾਰਾ ਸਾਰਾ ਦਿਨ ਫੈਕਟਰੀਆਂ ਵਿੱਚ ਖੜ ਕੇ ਜਲਾਲ ਦੀ ਵਾਲਦਾ ਕੋਈ ਧੀ ਭੈਣ ਫੇਰ ਕਮਾ ਕੇ ਪੰਜਾਹ ਹਜ਼ਾਰ ਭੇਜਿਆ, ਖਰਚ ਦਿਓ ਗੁਰੂ ਕੇ ਲੰਗਰ ਚਲਾ ਦਿਓ, ਖਰਚ ਦਿਓ। ਕੋਈ ਸਾਰਾ ਦਿਨ ਸਟੋਰਾਂ 'ਚ ਖੜਾ ਇੱਕ ਲੱਤ ਤੇ, ਇੱਕ ਲੱਤ ਤੇ ਖੜ ਕੇ ਅੱਠ ਅੱਠ ਘੰਟੇ ਡਿਊਟੀਆਂ ਕਰਕੇ ਫੇਰ ਅਗਲਾ ਪੱਚੀ ਹਜ਼ਾਰ ਭੇਜਦਾ ਹੈ, ਓਏ ਕਿਤੇ ਕੋਈ ਲਾਈਟਾਂ ਲੂਟਾਂ ਲਵਾ ਦਿਓ, ਸੰਗਤ ਹਨੇਰੇ 'ਚ ਨਾ ਆਵੇ, ਹਨੇਰਾ ਨਾ ਹੋਵੇ, ਸੰਗਤ ਲਈ ਹਨੇਰਾ ਨਾ ਹੋਵੇ, ਕਿਤੇ ਲਾਈਟਾਂ ਲੂਟਾਂ ਲਾ ਦਿਓ, ਜਗਮਗ ਜਗਮਗ ਕਰੇ, ਸੋਹਣਾ ਲੱਗਣਾ ਚਾਹੀਦਾ ਸਤਿਗੁਰ ਦਾ ਦਰਬਾਰ। ਆ ਕਈਆ ਸੇਵਾ ਆ ਦਿਸਦਾ ਨਾ, ਲੜੀਆਂ ਲੱਗੀਆਂ, ਕਈਆਂ ਦਾ ਪੰਜਾਹ ਹਜ਼ਾਰ ਬੜਾ ਮਹਿੰਗਾ ਹੁੰਦਾ ਹੈ, ਮਿਹਨਤ ਬਹੁਤ ਹੁੰਦੀ ਪੰਜਾਹ ਹਜ਼ਾਰ ਦੇ ਪਿੱਛੇ, ਕਈਆਂ ਦੀ ਸੇਵਾ ਬੜੀ ਮਹਿੰਗੀ ਹੁੰਦੀ ਹੈ। ਇਹੀ ਗੱਲ ਕਰ ਲੈਂਦੇ ਹਾਂ ਥੋੜੀ ਜਿਹੀ, ਪਰ ਸ਼ਬਦ ਸੁਣਨਾ ਪਹਿਲਾਂ। ਜਾਗ ਸਲੋਨੜੀਏ ਬੋਲੇ ਗੁਰਬਾਣੀ। ਵਾਹ ਵਾਹ, ਪੜੋ ਪੜੋ, ਸਾਰੇ ਬੋਲਾਂਗੇ ਨਾਲ।
ਜਾਗ ਸਲੋਨੜੀਏ
ਵਾਹ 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 ਵਾਹ।
ਬੋਲੇ ਗੁਰਬਾਣੀ ਰਾਮ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਗੱਜ ਕੇ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਗੱਜ ਕੇ।
ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਗੱਜ ਕੇ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੇ। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੇ।
ਗੱਜ ਕੇ।
ਓ ਸ਼ਬਦ ਸਮਾਏ ਆਪ ਗਵਾਏ ਤ੍ਰਿਭਵਨ ਸੋਜੀ ਸੂਝੇ। ਸ਼ਬਦ ਸਮਾਏ ਆਪ ਗਵਾਏ ਭਵਨ ਸੋਜੀ ਸੂਝੇ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਫੇਰ ਪੜੋ ਜੀ।
ਨੜੀਏ ਬੋਲੇ ਗੁਰਬਾਣੀ ਰਾਮ।
ਪੜੋ ਜੀ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਰਹੇ ਅਤੀਤ ਅਪਰੰਪਰ ਰਾਤਾ, ਸਾਚ ਮਨ ਗੁਣ ਸਾਰਿਆ।
ਰਹੇ ਅਤੀਤ
ਪਰੰਪਰ ਰਾਤਾ, ਸਾਚ ਮਨ ਗੁਣ ਸਾਰਿਆ। ਉਹ ਪੂਰ ਰਹਿਆ ਸਰਬ ਠਾਈ, ਨਾਨਕਾ ਉਰ ਤਾਰਿਆ।
ਉਹ ਪੂਰ ਰਹਿਆ
ਸਰਬ ਠਾਈ, ਨਾਨਕਾ ਉਰ ਤਾਰਿਆ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। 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 ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਪੜੀ ਜਾਓ, ਪੜੀ ਜਾਓ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਸਾਰੇ ਬਈ ਸਾਰੇ।
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ।
ਵਾਹ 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 ਵਾਹ।
ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ।
ਪੜੋ ਜੀ, ਸਾਰੇ ਬੋਲੋ।
ਜਾਗ ਸਲੋਨੜੀਏ,
ਵਾਹ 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 ਵਾਹ।
ਬੋਲੇ ਗੁਰਬਾਣੀ ਰਾਮ।
ਆ ਵਾਹ।
ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ। ਅਕਥ ਕਹਾਣੀ ਰਾਮ, ਜਿਨ ਸੁਣ ਮੰਨਿਆੜੀ, ਅਕਥ ਕਹਾਣੀ ਰਾਮ।
ਗੱਜ ਕੇ।
ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ, ਬੋਲੇ।